ਅੱਜ ਦਾ ਇਹ ਜੋ ਪਾਵਨ ਸ਼ਲੋਕ ਹੈ, ਇਹ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਮਕਲੀ ਰਾਗ ਦੇ ਅੰਦਰ ਵਾਰ ਦੇ ਨਾਲ ਸੰਬੰਧਿਤ ਤਰਤੀਬ ਵਿੱਚ ਪੰਜਵੀਂ ਪੌੜੀ ਦੇ ਨਾਲ ਦਾ ਪਹਿਲਾ ਸ਼ਲੋਕ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਗ ਨੌ ਸੌ ਅਠਤਾਲੀ ਹੈ, ਜਿਸ ਦੇ ਉੱਪਰ ਇਹ ਸ਼ਲੋਕ ਸੁਭਾਈਮਾਨ ਹੈ, ਇਹ ਸ਼ਲੋਕ ਦਰਜ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਜ ਦੇ ਇਸ ਪਾਵਨ ਸ਼ਲੋਕ ਦੇ ਅੰਦਰ ਧਰਮ ਦੀ ਦੁਨੀਆ ਦੇ ਵਿੱਚ ਭੇਖੀ ਹੋਣ ਦਾ ਭੇਖ ਬਣਾ ਕੇ ਦੁਨੀਆ ਨੂੰ ਧੋਖਾ ਦੇਣ ਦਾ ਯਤਨ ਕਰਨ ਵਾਲਿਆਂ ਦਾ ਜ਼ਿਕਰ ਕੀਤਾ ਹੈ ਸਤਿਗੁਰੂ ਜੀ ਨੇ ਜੀ। ਉਹਨਾਂ ਨੇ ਉਦਾਹਰਣ ਦਿੱਤੀ ਹੈ ਕਿ ਜੇ ਕੋਈ ਬਾਹਰੀ ਤੌਰ ਦੇ ਉੱਤੇ ਆਪਣਾ ਭੇਖ ਸਾਧ ਵਾਲਾ, ਸੰਤ ਵਾਲਾ, ਸਾਹਿਬ ਜੀ ਨੇ ਇੱਥੇ ਤਪਾ ਲਫ਼ਜ਼ ਵਰਤਿਆ ਹੈ ਵੈਸੇ, ਕਿ ਜੇ ਕੋਈ ਉਹਨਾਂ ਦੇ ਵਰਗਾ ਭੇਖ ਵੀ ਬਣਾ ਲਵੇ ਤੇ ਸਤਿਗੁਰੂ ਜੀ ਕਹਿੰਦੇ ਨੇ ਉਹਦੇ ਨਾਲ ਅੰਦਰ ਦੀ ਪ੍ਰਾਪਤੀ ਕੋਈ ਨਹੀਂ ਹੁੰਦੀ। ਉਹ ਤਾਂ ਮਨੁੱਖ ਜਿਹੜਾ ਹੈ ਭਰਮ ਦੇ ਵਿੱਚ ਭਟਕਿਆ ਹੋਇਆ ਆਪ ਵੀ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਦਾ। ਤੇ ਜੇ ਭਾਈ ਕੋਈ ਇਹੋ ਜਿਹੇ ਭੇਖੀ ਦੇ ਨਾਲ ਜੁੜਦਾ ਹੈ ਧਰਮ ਦੇ ਵਾਸਤੇ, ਧਰਮ ਨੂੰ ਕਮਾਉਣ ਦੀ ਲਾਲਸਾ ਲੈ ਕੇ, ਤੇ ਉਸ ਨੂੰ ਵੀ ਕੋਈ ਪ੍ਰਾਪਤੀ ਨਹੀਂ ਹੋ ਸਕਦੀ ਹੈ। ਸਾਹਿਬ ਜੀ ਨੇ ਸ਼ਬਦ ਦੀ ਆਰੰਭਤਾ ਕਰਦਿਆਂ ਹੋਇਆਂ ਬਖਸ਼ਿਸ਼ ਕੀਤੀ ਹੈ ਕਿ ਮਨ ਕਾ ਝੂਠਾ ਝੂਠ ਕਮਾਵੈ, ਕਿ ਜਿਸ ਦਾ ਮਨ ਝੂਠਾ ਹੈ, ਭਾਵ ਕਿ ਜਿਸ ਦੇ ਮਨ ਦੇ ਅੰਦਰ ਝੂਠ ਹੈ, ਭਾਵ ਕਿ ਮਨ ਦੇ ਵਿੱਚ ਝੂਠ ਹੈ, ਤਪ ਦੇ, ਕਿਉਂਕਿ ਅਗਲੀ ਪੰਕਤੀ ਸਾਹਿਬ ਨੇ ਕਹੀ ਹੈ ਮਾਇਆ ਨੂੰ ਫਿਰੈ, ਪਰ ਉਹਦਾ ਬਾਹਰੀ ਭੇਖ ਕੀ ਹੈ, ਤਪਾ ਸਦਾਵੈ। ਕਿ ਬਾਹਰੀ ਤੌਰ ਦੇ ਉੱਤੇ ਉਹ ਸਤਿਗੁਰੂ ਜੀ ਕਹਿੰਦੇ ਨੇ ਤਪੇ ਦਾ ਭੇਖ ਬਣਾਇਆ ਹੈ, ਸਾਧ ਕਹਿ ਲਈਏ, ਧਰਮੀ ਪੁਰਖ ਕਹਿ ਲਈਏ, ਪਰ ਅੰਦਰ ਤੋਂ ਸਤਿਗੁਰੂ ਜੀ ਕਹਿੰਦੇ ਮਾਇਆ ਦੇ ਨਾਲ ਜੁੜਿਆ ਹੈ, ਮਾਇਆ ਨੂੰ ਫਿਰੈ, ਮਾਇਆ ਦੇ ਵਾਸਤੇ ਤੁਰਿਆ ਫਿਰਦਾ ਹੈ, ਬਣਿਆ ਤਪਾ ਹੈ। ਤੇ ਅੰਦਰ ਦੀ ਹਾਲਤ ਫਿਰ ਕੈਸੀ ਹੈ ਮਾਇਆ ਦੇ ਨਾਲ ਜੁੜੇ ਹੋਏ ਦੀ, ਮਨ ਕਾ ਝੂਠਾ ਝੂਠ ਕਮਾਵੈ। ਕਿਉਂਕਿ ਮਨ ਦੇ ਵਿੱਚ ਝੂਠ ਹੈ ਤੇ ਸਤਿਗੁਰੂ ਨੇ ਤਨ ਦੇ ਝੂਠ ਦੀ ਗੱਲ ਨਹੀਂ ਕੀਤੀ ਕਿ ਮਨ ਦੇ ਵਿੱਚ ਕੁਛ ਹੋਰ ਹੈ ਤੇ ਬਾਹਰੀ ਤੌਰ ਤੇ ਭੇਖ ਉਸਨੇ ਕੁਛ ਹੋਰ ਬਣਾਇਆ ਹੈ, ਤੇ ਚਾਹਨਾ ਮਨ ਦੇ ਵਿੱਚ ਜਿਹੜੀ ਹੈ ਉਹ ਹੈ ਸੰਸਾਰ ਦੀ ਮਾਇਆ ਦੀ, ਤੇ ਬਣਿਆ ਧਰਮੀ ਫਿਰਦਾ ਹੈ। ਬਸ ਇਹੀ ਝੂਠ ਸਾਹਿਬ ਜੀ ਸਮਝਾ ਰਹੇ ਨੇ। ਮਨ ਦੇ ਵਿੱਚ ਝੂਠ ਹੈ, ਤਨ ਤੇ ਕੁਛ ਹੋਰ ਹੈ, ਆਪਣੇ ਤਨ ਦਾ ਲਿਬਾਸ ਜਿਹੜਾ ਉਸਨੇ ਬਣਾਇਆ ਹੈ ਉਹਨੂੰ ਸਾਹਿਬ ਜੀ ਕਹਿੰਦੇ ਨੇ ਤਪੇ ਵਾਲਾ, ਸਾਧ ਸੰਤ ਵਾਲਾ ਹੈ, ਪਰ ਮਾਇਆ ਦੇ ਵਿੱਚ ਜਿਹੜੀ ਇੱਛਾ ਹੈ, ਜਿਹੜੀ ਅੰਦਰ ਦੀ ਇੱਛਾ ਹੈ ਮਨ ਦੀ, ਉਹ ਹੈ ਕੇਵਲ ਤੇ ਕੇਵਲ ਮਾਇਆ ਦੇ ਵਾਸਤੇ ਪ੍ਰਾਪਤੀ ਕਰਨ ਦੀ।
ਹੁਣ ਇਸ ਗੱਲ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਵਿੱਚ ਨਾ ਬਹੁਤ ਸਾਰੀਆਂ ਥਾਵਾਂ ਤੇ ਸਮਝਾਇਆ ਹੈ ਆਪਣੇ ਤਰੀਕੇ ਦੇ ਨਾਲ ਮਨੁੱਖ ਨੂੰ ਕਿ ਕਿਹੜਾ ਹੈ ਜਿਹੜਾ ਦੁਨੀਆ ਦੇ ਵਿੱਚ ਅਸਲ ਦੇ ਵਿੱਚ ਧਰਮੀ ਹੈ ਤੇ ਕਿਹੜਾ ਕੇਵਲ ਬਾਹਰੀ ਤੌਰ ਦੇ ਉੱਤੇ ਭੇਖ ਬਣਾ ਕੇ ਬੈਠਾ। ਇੱਕ ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਆਉਂਦਾ ਹੈ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦਾ, ਉਹਦੇ ਵਿੱਚ ਉਹਨਾਂ ਨੇ ਇਸੇ ਗੱਲ ਨੂੰ ਸਮਝਾਇਆ ਹੈ ਕਿ ਨਾਵਣ ਚੱਲੇ ਤੀਰਥੀ ਮਨ ਖੋਟੇ, ਤੇ ਜਿਹੜਾ ਹੈ ਤਨ ਵਿੱਚ ਚੋਰ ਹੈ। ਸਾਹਿਬ ਜੀ ਕਹਿੰਦੇ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ ਦੋਇ ਭਾ ਚੜੀਅਸ ਹੋਰ ਦੀ ਗੱਲ ਕੀਤੀ। ਜਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤਾ ਹੈ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ, ਤਿਨ ਮੁਖ ਨਾਮ ਨਾ ਉਪਜੈ ਦੂਜੇ ਵਿਆਪੇ ਚੋਰ ਜੀਉ, ਮੂਲ ਨਾ ਬੂਝੇ ਆਪਣਾ ਸੇ ਪਸ਼ੂਆਂ ਸੇ ਢੋਰ ਜੀਉ। ਗੁਰੂ ਨਾਨਕ ਸਾਹਿਬ ਜੀ ਦਾ ਇਹ ਬਚਨ ਹੈ ਕਿ ਬਾਹਰੀ ਤੌਰ ਦੇ ਉੱਤੇ ਭੇਖ ਬਣਾ ਕੇ ਕੋਈ ਦੁਨੀਆ ਨੂੰ ਇਹ ਗੱਲ ਜਚਾ ਸਕਦਾ ਹੈ ਕੁਝ ਸਮੇਂ ਦੇ ਵਾਸਤੇ ਕਿ ਮੈਂ ਧਰਮੀ ਬਣ ਗਿਆ ਹਾਂ, ਪਰ ਅੰਦਰ ਜਿਹੜੀ ਚਾਹਨਾ ਹੈ ਨਾ ਹਿਰਦੇ ਦੇ ਵਿੱਚ, ਮਨ ਦੇ ਵਿੱਚ, ਉਹਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਉਹ ਕੀ ਹੈ ਅੰਦਰ। ਤੇ ਇਸ ਗੱਲ ਦੀ ਵੀ ਉਦਾਹਰਣ ਨਾ ਸਤਿਗੁਰੂ ਜੀ ਨੇ ਆਸਾ ਕੀ ਵਾਰ ਦੇ ਇੱਕ ਸ਼ਲੋਕ ਦੇ ਵਿੱਚ ਦਿੱਤੀ ਹੈ। ਵੈਸੇ ਉਹਦੇ ਨਾਲ ਦਾ ਸ਼ਲੋਕ ਇੱਕ ਤਾਂ ਜਿਹੜਾ ਹੈ ਗੁਰੂ ਨਾਨਕ ਸਾਹਿਬ ਦਾ ਹੈ, ਤੇ ਦੂਸਰਾ ਸੇਮ ਉਸੇ ਹੀ ਵਿਚਾਰ ਉਹਨਾਂ ਹੀ ਤਰੀਕੇ ਦੇ ਨਾਲ ਜਿਹੜਾ ਉਚਾਰਨ ਕੀਤਾ ਹੋਇਆ ਸ਼ਲੋਕ ਸਤਿਗੁਰੂ ਜੀ ਦੀ ਬਾਣੀ ਦੇ ਅੰਦਰ ਭਗਤ ਜੀ ਦਾ ਵੀ ਆਉਂਦਾ ਹੈ। ਤੇ ਉਹਨਾਂ ਨੇ ਉਸ ਦੇ ਵਿੱਚ ਜਿਹੜਾ ਸਮਝਾਇਆ ਹੈ, ਚਲੋ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਮੈਂ ਬੇਨਤੀ ਕਰਾਂ। ਸਾਹਿਬ ਕਹਿੰਦੇ ਨੇ, ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਨ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਏ ਧਰਤੀ ਦੋਏ ਧੋਤੀ ਬਸਤਰ ਕਪਾਟੰ। ਤੇ ਉਹਦੇ ਵਿੱਚ ਸਾਰਾ ਕੁਝ ਸਤਿਗੁਰੂ ਜੀ ਨੇ ਨਾ ਇੱਕ ਜਿਹੜਾ ਬਾਹਰੀ ਤੌਰ ਤੇ ਧਰਮੀ ਬਣਿਆ ਹੈ ਉਸ ਦਾ ਸਮਝਾ ਰਹੇ ਨੇ ਇੱਥੇ ਕਿ ਸਤਿਗੁਰੂ ਜੀ ਨੇ ਨਾ ਪੰਡਤ ਦੇ ਜੀਵਨ ਦੀ ਉਦਾਹਰਣ ਦਿੱਤੀ ਹੈ, ਬ੍ਰਾਹਮਣ ਦੇ ਜੀਵਨ ਦੀ, ਕਿ ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਨ ਸਾਰੰ, ਤ੍ਰੈ ਪਾਲ ਤਿਹਾਰ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਦੋਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੋ ਤ ਸਭ ਫੋਕਟ ਨਿਸ਼ਚੋ ਕਰਮੰ, ਕਹੋ ਨਾਨਕ ਨਿਸ਼ਚੋ ਧਿਆਵੈ, ਬਿਨ ਸਤਿਗੁਰ ਵਾਟ ਨਾ ਪਾਵੈ। ਹੁਣ ਉਸ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਬਾਹਰੀ ਤੌਰ ਦੇ ਉੱਤੇ ਧਰਮੀ ਬਣਿਆ ਤਾਂ ਹੈ, ਪਰ ਅੰਦਰੂਨੀ ਤੌਰ ਦੇ ਉੱਤੇ ਧਰਮ ਦੇ ਨਾਲ ਸੰਬੰਧ ਕੋਈ ਨਹੀਂ ਹੈ। ਤੇ ਅੱਜ ਵੀ ਸਤਿਗੁਰੂ ਜੀ ਕਹਿ ਰਹੇ ਨੇ ਗੁਰੂ ਅਮਰਦਾਸ ਮਹਾਰਾਜ, ਮਨ ਕਾ ਝੂਠਾ ਹੈ, ਝੂਠ ਕਮਾ ਰਿਹਾ ਹੈ, ਲੋਕਾਂ ਨੂੰ ਦਿਖਾ ਰਿਹਾ ਹੈ ਕਿ ਮੈਂ ਧਰਮੀ ਹਾਂ, ਪਰ ਅੰਦਰ ਕੁਛ ਹੋਰ ਬੈਠਾ, ਜਿਨ ਮਨ ਹੋਰ ਮੁਖ ਹੋਰ ਵਾਲੀ ਗੱਲ ਕਰਦੇ ਪਏ ਨੇ। ਮਾਇਆ ਨੂੰ ਫਿਰੈ ਤੇ ਸਤਿਗੁਰੂ ਜੀ ਕਹਿੰਦੇ ਤਪਾ ਸਦਾਉਂਦਾ ਹੈ। ਤਪੇ ਦਾ ਅਰਥ ਮੈਂ ਕਰ ਰਿਹਾ ਕਿ ਸਾਧ ਸੰਤ ਹੋਣਾ, ਧਰਮੀ ਬਣ ਜਾਣਾ, ਪਰ ਅੰਦਰ ਇੱਛਾ ਕਿਸ ਚੀਜ਼ ਦੀ ਹੈ ਕਿ ਮਾਇਆ ਹੋਰ ਆਉਣੀ ਚਾਹੀਦੀ ਹੈ, ਮਾਇਆ ਦੀ ਪ੍ਰਾਪਤੀ ਦੀ ਇੱਛਾ ਹੈ ਜੀ। ਇੱਕ ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਇਹ ਬਚਨ ਆਉਂਦਾ ਹੈ, ਧਨਾਸਰੀ ਰਾਗ ਦੀ ਬਾਣੀ ਦੇ ਅੰਦਰ, ਉਹਦੇ ਵਿੱਚ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਗੱਲ ਨੂੰ ਸਮਝਾਉਂਦਿਆਂ ਹੋਇਆਂ ਨਾ ਕਿ ਜਿਹੜਾ ਬਾਹਰੀ ਤੌਰ ਦੇ ਉੱਤੇ ਪਖੰਡ ਕਰਦਾ ਹੈ ਪਰ ਅੰਦਰ ਇੱਛਾ ਕਿਸ ਚੀਜ਼ ਦੀ ਹੈ, ਮਾਇਆ ਦੀ, ਉਹਦਾ ਗੁਰੂ ਨਾਨਕ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ ਜੀ ਆਪਣੇ ਉਸ ਸ਼ਬਦ ਵਿੱਚ। ਉਹ ਸਤਿਗੁਰੂ ਪਾਤਸ਼ਾਹ ਜੀ ਦਾ ਬਚਨ ਆਉਂਦਾ ਹੈ ਕਿ ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ, ਥਾਨ ਅਸ਼ਟ ਜਗ ਭ੍ਰਸ਼ਟ ਹੋਏ ਡੂਬਤਾ ਇਵ ਜਗ, ਕਲ ਮਹਿ ਰਾਮ ਨਾਮ ਸਾਰ, ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ, ਕਾਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋ, ਮਗਰ ਪਾਸ਼ੈ ਕਛ ਨਾ ਸੂਝੈ ਇਹ ਪਦਮ ਅਲੋ, ਖੱਤਰੀਆਂ ਤਾਂ ਧਰਮ ਛੋਡਿਆ ਮਲੇਸ਼ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ। ਅਸ਼ਟ ਸਾਜ ਸਾਜ ਪੁਰਾਨ ਸੋਧੇ ਕਰੇ ਵੇਦ ਅਭਿਆਸ, ਬਿਨ ਨਾਮ ਹਰਿ ਕੈ ਮੁਕਤ ਨਾਹੀ ਕਹੇ ਨਾਨਕ ਦਾਸ। ਕਿ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਪਹਿਲੀ ਤਾਂ ਗੱਲ ਹੈ ਜਿਹੜੇ ਸਮੇਂ ਦੇ ਵਿੱਚ ਕਿ ਆਂਟ ਸੇਤੀ ਨਾਕ ਪਕੜੈ ਸੂਝਤੇ ਤਿੰਨ ਲੋ, ਅੱਖੀਂ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ। ਕੇਸ ਜਿਹੜਾ ਹੈ ਨਾ ਕਲ ਦੇ ਵਿੱਚ RAM ਦੇ ਨਾਮ ਦੀ ਸਾਰ ਸਭ ਤੋਂ ਸ੍ਰੇਸ਼ਟ ਹੈ, ਪਰ ਜਿਹੜਾ ਪਖੰਡ ਕਰਨ ਵਾਲਾ ਬੈਠਾ ਹੈ ਉਹਦਾ ਕੀ ਜੀਵਨ ਹੈ, ਅੱਖੀਂ ਤਾਂ ਮੀਟੈ ਨਾਕ ਪਕੜੈ। ਉਸ ਉਸਨੇ ਅੱਖਾਂ ਮੀਟੀਆਂ ਨੇ, ਨੱਕ ਪਕੜ ਕੇ ਲੋਕਾਂ ਨੂੰ ਧੋਖਾ ਦੇ ਰਿਹਾ, ਜਿਹਨੂੰ ਅੱਜ ਸਤਿਗੁਰੂ ਜੀ ਕਹਿ ਰਹੇ ਨੇ ਮਾਇਆ ਨੂੰ ਫਿਰੈ ਤਪਾ ਸਦਾਵੈ। ਕਿ ਬੈਠਾ ਮਾਇਆ ਦੇ ਵਾਸਤੇ ਹੈ, ਫਿਰਦਾ ਮਾਇਆ ਦੇ ਵਾਸਤੇ, ਪਰ ਬਣਿਆ ਸਾਧ ਹੈ, ਭੇਖ ਉਹਨਾਂ ਵਾਲਾ ਬਣਾਇਆ ਹੈ। ਅੱਖੀ ਤਾਂ ਮੀਟੈ ਨਾਕ ਪਕੜੈ ਠੱਗਣ ਕੋ ਸੰਸਾਰ, ਆਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋ, ਮਗਰ ਪਾਸ਼ੈ ਕਛ ਨ ਸੂਝੈ ਇਹ ਪਦਮ ਅਲੋ। ਇੱਥੇ ਤਾਂ ਸਤਿਗੁਰੂ ਜੀ ਨੇ ਨਾ ਉਹਨਾਂ ਦੀ ਨਾਲ ਜਿਹੜੀ ਹੈ ਨਾ ਪੋਲ ਖੋਲ ਦਿੱਤੀ, ਪਾਜ ਵੀ ਉਹ ਜਿਹੜਾ ਹੈ ਉਹ ਸਾਹਮਣੇ ਲਿਆ ਦਿੱਤਾ ਹੈ ਕਿ ਜਿਹੜਾ ਅੱਖਾਂ ਮੀਟ ਕੇ ਕਹਿੰਦਾ ਮੈਨੂੰ ਤਿੰਨ ਲੋਕਾਂ ਦੀ ਸੋਝੀ ਹੁੰਦੀ ਪਈ ਹੈ, ਆਪਣੀ ਪਿੱਠ ਪਿੱਛੇ ਜੋ ਪਿਆ ਹੈ ਜੋ ਹੋ ਰਿਹਾ ਉਹਦੇ ਬਾਰੇ ਪਤਾ ਕੁਛ ਨਹੀਂ। ਉਹਦੀ ਉਦਾਹਰਣ ਦੇ ਰਹੇ ਨੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ। ਤੇ ਬਾਬਾ ਜੀ ਅੱਜ ਕਹਿੰਦੇ ਨੇ ਗੁਰੂ ਅਮਰਦਾਸ ਮਹਾਰਾਜ ਕਿ ਮਾਇਆ ਦੇ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਬਾਹਰੀ ਤੌਰ ਤੇ ਤਪਾ ਖਵਾ ਸਕਦਾ ਹੈ, ਸਦਾਉਂਦਾ ਹੈ, ਲੋਕ ਉਸ ਨੂੰ ਮੰਨਦੇ ਵੀ ਨਹੀਂ। ਜੀ ਅੱਜ ਆਪਾਂ ਦੁਨੀਆ 'ਚ ਦੇਖਦੇ ਹਾਂ ਨਾ ਕਿ ਇਹੋ ਜਿਹਿਆਂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਲੋਕ ਸਮਝਦੇ ਹੀ ਇਹਨਾਂ ਨੂੰ ਨੇ ਜਿਹੜੇ ਬਹੁਤਾ ਪਖੰਡ ਕਰਕੇ ਦੁਨੀਆ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਨੇ, ਲੋਕ ਉਹਨਾਂ ਦੇ ਹੀ ਧੋਖੇ ਵਿੱਚ ਆਉਂਦੇ ਨੇ। ਇਹ ਉਸ ਸਮੇਂ ਵੀ ਪ੍ਰਚਲਿਤ ਸੀ ਗੱਲ ਗੁਰੂ ਸਾਹਿਬਾਨ ਦੇ ਸਮੇਂ ਤੇ ਅੱਜ ਤੱਕ ਵੀ ਉਸੇ ਤਰ੍ਹਾਂ ਤੁਰੀ ਆਉਂਦੀ ਹੈ। ਲੋਕ ਇਹੋ ਜਿਹਿਆਂ ਧਰਮੀਆਂ ਦੇ ਪਿੱਛੇ ਬਹੁਤਾ ਤੁਰਦੇ ਨੇ ਜਿਹੜੇ ਲੋਕਾਂ ਨੂੰ ਧੋਖਾ ਦੇਣ ਦੇ ਵਾਸਤੇ ਹੀ ਧਰਮੀ ਬਣੇ ਹੁੰਦੇ ਨੇ ਕੇਵਲ। ਤੇ ਸਤਿਗੁਰੂ ਜੀ ਕਹਿੰਦੇ ਨੇ ਮਾਇਆ ਨੂੰ ਫਿਰੈ ਤਪਾ ਸਦਾਵੈ, ਜਿਹੜਾ ਮਾਇਆ ਦੇ ਵਾਸਤੇ ਫਿਰ ਰਿਹਾ ਹੈ, ਮਾਇਆ ਦੇ ਵਾਸਤੇ, ਮਾਇਆ ਲੈਣ ਲਈ, ਮਾਇਆ ਇਕੱਤਰ ਕਰਨ ਵਾਸਤੇ ਉਹ ਆਪਣੇ ਆਪ ਨੂੰ ਤਪਾ ਖਵਾਉਂਦਾ ਹੈ ਤੇ ਲੋਕ ਉਸ ਨੂੰ ਸਤਿਗੁਰੂ ਜੀ ਕਹਿੰਦੇ ਮੰਨਦੇ ਵੀ ਨਹੀਂ ਕਿ ਉਹ ਤਪਾ ਹੈ। ਫਿਰ ਅੱਗੇ ਸਾਹਿਬ ਨੇ ਕਿਹਾ ਹੈ ਕਿ ਭਰਮੇ ਭੂਲਾ ਤੀਰਥ ਗਹਿ, ਉਹ ਤਪਾ ਕੈਸੇ ਪਰਮ ਗਤ ਲਹੈ। ਕਿ ਭਰਮੇ ਭੂਲਾ, ਕਿ ਜਿਹੜਾ ਭਰਮ ਦੇ ਵਿੱਚ ਭੁੱਲਿਆ ਹੋਇਆ ਹੈ ਨਾ, ਉਹਨੂੰ ਸਤਿਗੁਰੂ ਜੀ ਕਹਿੰਦੇ ਨੇ ਤੀਰਥ ਗਹਿ। ਉਹ ਤੀਰਥਾਂ ਦੇ ਉੱਤੇ ਜਾਂਦਾ ਹੈ, ਤੀਰਥਾਂ ਦੇ ਉੱਤੇ ਤੁਰਿਆ ਫਿਰਦਾ ਹੈ ਇਸ ਗੱਲ ਨੂੰ ਲੈ ਕਰਕੇ ਕਿ ਅਸੀਂ ਖਰੇ ਧਰਮ ਕਮਾ ਰਹੇ ਹਾਂ, ਕਿ ਤੀਰਥਾਂ ਦੇ ਇਸ਼ਨਾਨੀ ਹਾਂ, ਤੀਰਥਾਂ ਤੇ ਜਾਂਦੇ ਪਏ ਹਾਂ। ਕਿ ਭਰਮੇ ਭੂਲਾ ਤੀਰਥ ਗਹਿ, ਭਰਮ ਦੇ ਅੰਦਰ ਭੁੱਲਿਆ ਹੋਇਆ ਤੀਰਥਾਂ ਦੇ ਉੱਤੇ ਤੁਰਿਆ ਫਿਰਦਾ ਹੈ। ਤੇ ਮੈਂ ਜਿਹੜੀ ਸ਼ੁਰੂ 'ਚ ਬੇਨਤੀ ਕੀਤੀ, ਸਾਹਿਬ ਨੇ ਕਿਹਾ ਹੈ ਨਾਵਣ ਚੱਲੇ ਨਾਵਣ ਚੱਲੇ ਤੀਰਥੀ ਭਰਮੇ ਭੂਲਾ ਤੀਰਥ ਗਹਿ। ਤੀਰਥਾਂ ਨੂੰ ਗਾਹੁੰਦਾ ਫਿਰਦਾ ਹੈ, ਭਾਵ ਕਦੀ ਕਿਤੇ ਜਾਂਦਾ ਹੈ, ਕਦੀ ਕਿਤੇ ਜਾਂਦਾ ਹੈ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਮਨ ਵਿੱਚ ਖੋਟ ਹੈ ਤਨ ਵਿੱਚ ਚੋਰ ਬੈਠਾ ਹੈ। ਇੱਕ ਭਾਉ ਲੱਥੀ ਨਹਾਤਿਆਂ ਦੋਇ ਭਾ ਚੜੀਅਸ ਹੋਰ। ਜੇ ਤੀਰਥ ਦੇ ਉੱਤੇ ਨਹਾਉਣ ਦੇ ਨਾਲ ਬਾਹਰੀ ਤੌਰ ਦੇ ਉੱਤੇ ਇੱਕ ਭਾਅ ਜਿਹੜੀ ਚੜ੍ਹੀ ਹੈ, ਪਾਹ ਚੜ੍ਹੀ ਹੈ ਨਾ, ਜਿਹੜੀ ਮਾਇਆ, ਜਿਹੜੀ ਆਪਾਂ ਕਹਿ ਲਈਏ ਕਿ ਤਨ ਦੀ ਮੈਲ ਦੀ, ਉਹ ਤਾਂ ਦੂਰ ਹੋ ਸਕਦੀ ਹੈ, ਪਰ ਅੰਦਰ ਜਿਹੜੀ ਮਾਇਆ ਵਾਲੀ ਖਿੱਚ ਹੈ, ਅੰਦਰ ਦਾ ਵਿਕਾਰ ਹੈ, ਜਿਹਨੂੰ ਸਤਿਗੁਰੂ ਜੀ ਕਹਿੰਦੇ ਨੇ ਮਨ ਕਾ ਝੂਠਾ ਝੂਠ ਕਮਾਵੇ, ਉਹ ਨਹੀਂ ਉਤਰ ਸਕਦੀ ਨਾ। ਉਹ ਤੇ ਤਾਂ ਉਤਰਨੀ ਹੈ ਜੇ ਤੁਹਾਡਾ ਸਾਹਿਬ ਨੇ ਕਿਹਾ ਮਨ ਸਾਫ਼ ਹੋ ਜਾਵੇਗਾ, ਤਨ ਧੋਤੇ ਮਨ ਅੱਛਾ ਨਹੀਂ ਹੋ ਸਕਦਾ। ਤੇ ਗੁਰੂ ਸਾਹਿਬ ਕਹਿੰਦੇ ਨੇ ਨਾਵਣ ਚੱਲੇ ਨੇ ਜਿਹੜੇ ਉਹ ਤੀਰਥ ਦੇ ਉੱਤੇ, ਮਨ ਵਿੱਚ ਖੋਟ ਹੈ ਤਨ ਚੋਰ ਹੈ, ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ ਦੋਇ ਭਾ ਚੜੀਅਸ ਹੋਰ। ਇੱਕ ਪਾਅ ਤਾਂ ਉਤਰ ਜਾਂਦੀ ਹੈ ਮਾਇਆ ਦੀ ਜਿਹੜੀ ਹੈ ਬਾਹਰੀ ਤੌਰ ਦੇ ਉੱਤੇ ਮੈਲ ਦੀ ਤਨ ਤੇ ਚੜ੍ਹੀ ਹੋਈ, ਦੋਏ ਭਾ ਚੜ੍ਹੀ ਉਸ ਹੋਰ, ਦੋ ਤਰ੍ਹਾਂ ਦੀਆਂ ਹੋਰ ਪਾਹ ਚੜ੍ਹ ਜਾਂਦੀਆਂ ਨੇ। ਇੱਕ ਉਹਨਾਂ ਤੀਰਥਾਂ ਤੇ ਜਾ ਕੇ ਇਸ ਗੱਲ ਦਾ ਹੰਕਾਰੀ ਹੋ ਜਾਂਦਾ ਹੈ ਕਿ ਮੈਂ ਤੀਰਥ ਇਸ਼ਨਾਨੀ ਹਾਂ, ਮੈਂ ਧਰਮੀ ਹਾਂ, ਜਿਹਨੂੰ ਅੱਜ ਸਤਿਗੁਰੂ ਜੀ ਕਹਿੰਦੇ ਨੇ ਕਿ ਮਾਇਆ ਵਾਸਤੇ ਫਿਰਦਾ ਹੈ, ਤਪਾ ਬਣਦਾ ਹੈ, ਤੇ ਭਰਮ ਦੇ ਵਿੱਚ ਪਿਆ ਹੋਇਆ ਤੀਰਥਾਂ ਨੂੰ ਹੀ ਜਾ ਕੇ ਗਾਹੁੰਦਾ ਫਿਰਦਾ ਹੈ। ਇੱਕ ਭਾਉ ਲੱਥੀ ਨਾਤਿਆਂ ਦੋਏ ਭਾ ਚੜੀਅਸ ਹੋਰ, ਬਾਹਰ ਧੋਤੀ ਤੂਮੜੀ ਅੰਦਰ ਵਿਸ ਨਿਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾਂ ਚੋਰ। ਕਿ ਜਿਹੜੇ ਚੋਰ ਨੇ ਸਾਹਿਬ ਨੇ ਕਿਹਾ ਉਹਨਾਂ ਨੇ ਬਾਹਰ ਹੋਣ ਅੰਦਰ ਹੋਣ ਭੇਖ ਕੋਈ ਬਣਾਇਆ ਕਿਸੇ ਤਰ੍ਹਾਂ ਦੇ ਨਾਲ, ਉਹਨਾਂ ਨੇ ਉਸੇ ਭਾਵ ਦੇ ਵਿੱਚ ਰਹਿਣਾ, ਉਹਨਾਂ 'ਚ ਤਬਦੀਲੀ ਨਹੀਂ ਆ ਸਕਦੀ। ਪਰ ਜਿਹੜਾ ਵੀ ਇਨਸਾਨ ਨਾਮ ਦੇ ਨਾਲ ਸਤਿਗੁਰੂ ਦੇ ਸ਼ਬਦ ਨਾਲ ਜੁੜਦਾ, ਉਹਦੀ ਸਾਹਿਬ ਨੇ ਅੱਗੇ ਚੱਲ ਕੇ ਗੱਲ ਕੀਤੀ ਸ਼ਬਦ ਦੀ ਸਮਾਪਤੀ ਦੇ ਵਿੱਚ ਅੱਜ। ਪਰ ਚਲੋ ਜਿਹੜਾ ਗੁਰੂ ਸਾਹਿਬ ਜੀ ਕਹਿ ਰਹੇ ਨੇ ਭਰਮੇ ਭੂਲਾ ਸਭ ਤੀਰਥ ਗਹਿ, ਕਿ ਭਰਮ ਦੇ ਵਿੱਚ ਭੁੱਲਿਆ ਹੋਇਆ ਸਭ ਤੀਰਥਾਂ ਨੂੰ ਗਾਹੁੰਦਾ ਫਿਰਦਾ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਨਾ ਕਿ ਤੱਠ ਤੀਰਥ ਸਭ ਧਰਤੀ ਭਰਮਿਓ ਦੁਬਿਧਾ ਛੁਟਕੇ ਨਾਹੀ। ਜਿਹੜਾ ਸਾਹਿਬ ਦਾ ਬਚਨ ਆਉਂਦਾ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੌਂਗਮ ਸਾਦੇ ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਂਧੇ ਪਿਆਰੇ ਇਨ ਬਿਧ ਮਿਲਨ ਨ ਜਾਈ। ਉਹਦੇ 'ਚ ਸਤਿਗੁਰੂ ਪਾਤਸ਼ਾਹ ਜੀ ਨੇ ਗੱਲ ਕੀਤੀ ਹੈ ਤਟ ਤੀਰਥ ਸਭ ਧਰਤੀ ਭਰਮਿਓ ਦੁਬਿਧਾ ਛੁਟਕੈ ਨਾਹੀ, ਕਿ ਉਹਨਾਂ ਨੇ ਉਹਦੇ ਵਿੱਚ ਇਹੋ ਇਸੇ ਗੱਲ ਨੂੰ ਸਮਝਾਇਆ ਨਾ ਕਿ ਬਾਹਰ ਜਿਹੜਾ ਹੈ ਮੋਨ ਭਇਓ ਕਰ ਪਾਤੀ ਰਹਿਓ ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ ਦੁਬਿਧਾ ਛੁਟਕੈ ਨਾਹੀ।
ਕਿ ਜਿਹੜਾ ਹੈ ਜੰਗਲਾਂ ਦੇ ਵਿੱਚ ਤੁਰਿਆ ਫਿਰਦਾ ਹੈ, ਆਪਣੇ ਤਨ ਦੇ ਉੱਤੇ ਕੱਪੜੇ ਵੀ ਨਹੀਂ ਪਾਉਂਦਾ। ਆਪਾਂ ਦੇਖਦੇ ਹਾਂ ਨਾ ਪੁਰਾਤਨ ਸਮੇਂ ਤੋਂ ਲੈ ਕੇ ਅੱਜ ਤੱਕ ਵੀ ਨਾਂਗੇ ਸਾਧੂ ਕਿਹਾ ਜਾਂਦਾ ਹੈ। ਸਾਹਿਬ ਜੀ ਕਹਿੰਦੇ ਇਹੋ ਜਿਹੇ ਲੋਕ ਤੁਰੇ ਫਿਰਦੇ ਨੇ ਕਿ ਬਾਹਰੀ ਤੌਰ ਦੇ ਉੱਤੇ ਜਿਨ੍ਹਾਂ ਨੇ ਭੇਖ ਬਣਾ ਲਿਆ ਹੈ ਕਿ ਅਸੀਂ ਤਪੇ ਹਾਂ, ਅਸੀਂ ਸਾਧੂ ਹਾਂ, ਸਾਡੇ ਕੋਲ ਕੁਝ ਹੈ, ਪਰ ਅੰਦਰ ਕੁਝ ਨਹੀਂ ਹੈ। ਸਭ ਕਹਿੰਦੇ ਕਿ ਜੰਗਲਾਂ ਦੇ ਵਿੱਚ ਜਿਹੜਾ ਹੈ ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤੇ ਨਾਲ ਕਹਿੰਦੇ ਨੇ ਕਿ ਜਿਹੜੇ ਫਿਰ ਦੁਨੀਆ ਦੇ ਅੰਦਰ ਤੁਰੇ ਫਿਰਦੇ ਨੇ, ਤਟ ਤੀਰਥ ਸਭ ਧਰਤੀ ਭਰਮਿਓ ਦੁਬਿਧਾ ਛੁਟਕੇ ਨਾਹੀ। ਤਟ ਤੀਰਥਾਂ ਦੇ ਉੱਤੇ ਇਸ਼ਨਾਨ ਕਰੀ ਜਾਂਦੇ ਨੇ, ਤੁਰੇ ਫਿਰਦੇ ਨੇ, ਮਨ ਦੀ ਦੁਬਿਧਾ ਦੂਰ ਨਹੀਂ ਹੁੰਦੀ। ਉਹ ਤਪਾ ਕੈਸੇ ਪਰਮ ਗਤ ਲਹੈ, ਭਰਮੇ ਭੂਲਾ ਸਭ ਤੀਰਥ ਗਹਿ। ਜਿਹੜਾ ਭਰਮ ਦੇ ਅੰਦਰ ਭੁੱਲਿਆ ਹੋਇਆ, ਸਾਹਿਬ ਜੀ ਕਹਿੰਦੇ ਤੀਰਥਾਂ ਤੇ ਤੁਰਿਆ ਫਿਰਦਾ ਹੈ ਨਾ, ਉਹ ਕੈਸੇ ਆਪਣੀ ਜ਼ਿੰਦਗੀ ਦੇ ਵਿੱਚ ਪਰਮ ਗਤ ਉੱਚੀ ਅਵਸਥਾ ਨੂੰ ਪ੍ਰਾਪਤ ਕਰ ਸਕਦਾ ਹੈ? ਕਿਉਂਕਿ ਮਨ ਦੇ ਵਿੱਚ ਭਰਮ ਹੈ, ਦੁਬਿਧਾ ਦੀ ਗੰਢ ਨਹੀਂ ਨਾ ਖੁੱਲ੍ਹਦੀ ਜਿੰਨਾ ਚਿਰ ਤੱਕ, ਓਨਾ ਚਿਰ ਤੱਕ ਮਨ ਵਿੱਚ ਸਿਦਕ ਨਹੀਂ ਆਉਂਦਾ, ਸਹਿਜ ਨਹੀਂ ਆਉਂਦਾ, ਅਡੋਲ ਨਹੀਂ ਹੁੰਦਾ। ਤੇ ਇਹ ਹੋਵੇਗਾ ਤਾਂ ਜੇ ਸਤਿਗੁਰੂ ਦੇ ਸ਼ਬਦ ਨਾਲ ਕੋਈ ਜੁੜੇਗਾ। ਤੇ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜਿਹੜਾ ਬਚਨ ਕਹਿ ਰਹੇ ਨੇ, ਭਰਮੇ ਭੂਲਾ ਤੀਰਥ ਗਹਿ, ਭਰਮ ਚ ਪਿਆ ਹੋਇਆ ਹੀ ਤੀਰਥਾਂ ਦਾ ਇਸ਼ਨਾਨੀ ਬਣੀ ਜਾਂਦਾ ਹੈ। ਸਾਹਿਬ ਨੇ ਕਿਹਾ ਜੇ ਤੀਰਥਾਂ ਦੇ ਇਸ਼ਨਾਨ ਕਰ ਵੀ ਲਵੇਂ ਨਾ, ਤੇ ਉਹਦੇ ਨਾਲ ਤੇਰਾ ਜਿਹੜਾ ਹੈ ਤਨ ਤੇ ਸਾਫ਼ ਹੋ ਸਕਦਾ ਹੈ। ਤੋਂ ਸਾਹਿਬ ਨੇ ਇਨਕਾਰ ਨਹੀਂ ਕੀਤਾ ਕਿ ਪਾਣੀ ਨਾਲ ਧੋਵਾਂਗੇ ਤਨ ਦੀ ਮੈਲ ਤੇ ਦੂਰ ਹੋਣੀ ਹੋਣੀ ਹੈ, ਪਰ ਅੰਦਰ ਦੀ ਮੈਲ, ਮਨ ਦੀ ਮੈਲ, ਮਨ ਦਾ ਸ਼ੁੱਧ ਹੋਣਾ, ਮਨ ਦਾ ਟਿਕਣਾ, ਇਹ ਤਨ ਦੇ ਧੋਣ ਦੇ ਨਾਲ ਸੰਬੰਧ ਕੋਈ ਨਹੀਂ ਇਹਦਾ। ਇਹ ਤਾਂ ਹੋਵੇਗਾ ਜੇ ਅਸੀਂ ਸ਼ਬਦ ਦੇ ਨਾਲ ਜੁੜਾਂਗੇ ਤੇ ਗੁਰੂ ਦੀ ਕਿਰਪਾ ਦੇ ਨਾਲ। ਇਸੇ ਗੱਲ ਨੂੰ ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦਿਆਂ ਹੋਇਆਂ ਨਾ ਬਚਨ ਕਰਦੇ ਨੇ ਨਾ ਕਿ ਜੇ ਤੂੰ ਬਾਹਰੀ ਤੌਰ ਦੇ ਉੱਤੇ ਤੀਰਥਾਂ ਤੇ ਚਲੇ ਵੀ ਜਾਵੇਂ, ਤੇ ਉੱਥੇ ਜਾ ਕੇ ਸਾਹਿਬ ਜੀ ਕਹਿੰਦੇ ਹੋਵੇਗਾ ਕੀ, ਤੈਨੂੰ ਜਿਹੜਾ ਹੈ ਤੀਰਥ ਦੇ ਉੱਤੇ ਕੀ ਮਿਲੇਗਾ? ਕਿਉਂਕਿ ਬਾਬਾ ਕਬੀਰ ਸਾਹਿਬ ਨੇ ਕਿਹਾ ਨਾ ਕਿ ਗੰਗਾ ਤੀਰ ਜੋ ਘਰ ਕਰੇ ਪੀਵੈ ਨਿਰਮਲ ਨੀਰ, ਕਿ ਜੇ ਤੂੰ ਗੰਗਾ ਦੇ ਕਿਨਾਰੇ ਤੇ ਆਪਣਾ ਘਰ ਬਣਾ ਲਵੇਂ ਤੇ ਰੋਜ਼ ਦਿਹਾੜੀ ਗੰਗਾ ਦਾ ਪਾਣੀ ਪੀ ਜਾਵੇਂ, ਗੰਗਾ ਦੇ ਪਾਣੀ 'ਚ ਇਸ਼ਨਾਨ ਕਰੀ ਜਾਵੇਂ, ਤੇ ਪਰ ਬਿਨ ਹਰ ਨਾਮ ਸਾਹਿਬ ਜੀ ਕਹਿੰਦੇ ਨੇ ਤੇਰਾ ਮਨ ਜਿਹੜਾ ਹੈ ਸ਼ੁੱਧ ਨਹੀਂ ਹੋ ਸਕਦਾ। ਇਉਂ ਕਹਿ ਰਮੇ ਕਬੀਰ ਸਾਹਿਬ ਜੀ ਕਹਿੰਦੇ ਨੇ ਨਾਮ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਅੰਦਰ ਦੀ ਸ਼ੁੱਧਤਾ ਨਹੀਂ ਆਉਣੀ। ਤੂੰ ਬੇਸ਼ੱਕ ਜਿਹੜਾ ਹੈ ਗੰਗਾ ਦੇ ਕਿਨਾਰੇ ਦੇ ਉੱਤੇ ਆਪਣਾ ਘਰ ਬਣਾ ਕੇ ਰੋਜ਼ ਦਿਹਾੜੀ ਉਹਦੇ ਪਾਣੀ ਦੇ ਨਾਲ ਹੀ ਸਾਰੇ ਕਾਰਜ ਕਰੀ ਜਾ, ਕਿਉਂਕਿ ਪਾਣੀ ਜਿਹੜਾ ਹੈ ਚਿੱਤ ਨਾਲ ਧੋ, ਜਿਹੜਾ ਉਹਦੇ ਨਾਲ ਸਾਹਿਬ ਜੀ ਕਹਿੰਦੇ ਨੇ ਉਹਦੇ ਨਾਲ ਚਿੱਤ ਨੂੰ ਨਹੀਂ ਧੋਤਾ ਜਾ ਸਕਦਾ। ਹਾਂ ਇਹ ਗੱਲ ਹੋ ਸਕਦੀ ਹੈ ਪੀਤੇ ਤਿਖ ਜਾਏ ਪਾਣੀ ਚਿੱਤ ਨਾ ਧੋਪਈ, ਪਰ ਉਹਦੇ ਨਾਲ ਚਿੱਤ ਨਹੀਂ ਧੋਤਾ ਜਾ ਸਕਦਾ। ਉਹਦੇ ਨਾਲ ਕੇਵਲ ਸਾਹਿਬ ਜੀ ਕਹਿੰਦੇ ਨੇ ਪੀਤੇ ਤਿਖ ਜਾਏ, ਉਹਨੂੰ ਪੀਣ ਦੇ ਨਾਲ ਪਿਆਸ ਦੂਰ ਹੋ ਸਕਦੀ ਹੈ, ਹਾਂ ਇਹ ਗੱਲ ਹੈ। ਪਰ ਜੇ ਕੋਈ ਕਵੇ ਮੈਂ ਪਾਣੀ ਦੇ ਨਾਲ ਚਿੱਤ ਨੂੰ, ਆਪਣੇ ਮਨ ਨੂੰ ਸਾਫ਼ ਕਰ ਲਵਾਂ, ਗੁਰੂ ਸਾਹਿਬ ਕਹਿੰਦੇ ਉਹ ਨਹੀਂ ਹੋ ਸਕਦਾ। ਇਹਦੇ ਨਾਲ ਚਿੱਤ ਨਹੀਂ ਸਾਫ਼ ਹੋ ਸਕਦਾ, ਇਹਦੇ ਨਾਲ ਬਾਹਰੀ ਤੌਰ ਤੇ ਤਨ ਸਾਫ਼ ਹੋ ਸਕਦਾ ਹੈ ਤੇ ਪੀਣ ਦੇ ਨਾਲ ਪਿਆਸ ਬੁਝ ਸਕਦੀ ਹੈ। ਪਰ ਜਿਹੜਾ ਤੀਰਥਾਂ ਦੇ ਉੱਤੇ ਭਟਕਦਾ ਹੈ, ਭਰਮੇ ਭੂਲਾ ਸਭ ਤੀਰਥ ਗਹਿ, ਉਹ ਤਪਾ ਕੈਸੇ ਪਰਮ ਗਤ ਲਹੈ। ਇਹੋ ਜਿਹਾ ਤਪਾ, ਇਹੋ ਜਿਹਾ ਸਾਧ, ਇਹੋ ਜਿਹਾ ਭੇਖੀ ਤੌਰ ਤੇ ਬਣਿਆ ਹੋਇਆ ਧਰਮੀ ਜਿਹੜਾ ਹੈ, ਉਸ ਨੂੰ ਕਿਸੇ ਵੀ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਪਰਮਗਤ ਉੱਚੀ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ, ਕਿਉਂਕਿ ਤੀਰਥ ਦੇ ਜਾ ਕੇ ਅਵਸਥਾ ਨਹੀਂ ਪ੍ਰਾਪਤ ਹੋਣੀ। ਬਾਬਾ ਨਾਮਦੇਵ ਸਾਹਿਬ ਨੇ ਤਾਂ ਹੀ ਕਿਹਾ ਨਾ, ਤੀਰਥ ਦੇਖ ਨਾ ਜਲ ਮੈਂ ਪੈਸੋਂ, ਜੀ ਜੰਤ ਨਾ ਸਤਾਵੋਂਗੋ, ਅੱਠ ਸੱਠ ਤੀਰਥ ਗੁਰੂ ਦਿਖਾਏ, ਘਟ ਹੀ ਭੀਤਰ ਨਾ ਆਉਂਗੋ। ਕਿ ਮੈਨੂੰ ਤੇ ਗੁਰੂ ਨੇ ਹਿਰਦੇ ਦੇ ਅੰਦਰ ਅੱਠ ਸੱਠ ਤੀਰਥ ਦਿਖਾ ਦਿੱਤੇ ਨੇ, ਨਾਮ ਵਾਲੇ, ਸ਼ਬਦ ਵਾਲੇ। ਤੇ ਮੈਂ ਜਿੱਥੇ ਕਿਤੇ ਜਾਣਾ, ਮੈਂ ਤੀਰਥਾਂ ਤੇ ਜਾ ਕੇ ਇਸ਼ਨਾਨ ਨਹੀਂ ਕਰਦਾ ਫਿਰਦਾ ਕਿ ਮੈਂ ਇੱਥੇ ਵੀ ਇਸ਼ਨਾਨ ਕਰ ਲਾਂ, ਉੱਥੇ ਵੀ ਇਸ਼ਨਾਨ ਕਰ ਲਾਂ, ਇਹਦਾ ਆਹ ਮਹਾਤਮ ਮਿਲੇਗਾ, ਇਹਦੇ ਨਾਲ ਆਹ ਫਲ ਮਿਲੇਗਾ। ਸਾਹਿਬ ਕਹਿੰਦੇ ਜਿੰਨਾ ਚਿਰ ਤੱਕ ਸਾਡਾ ਮਨ ਨਹੀਂ ਜੁੜਦਾ, ਅੰਦਰ ਦਾ ਜਿਹੜਾ ਹਿਰਦਾ ਹੈ ਚੇਂਜ ਨਹੀਂ ਆਉਂਦੀ ਉਹਦੇ ਵਿੱਚ, ਤੇ ਉਹ ਆਉਣੀ ਹੈ ਜੀ ਸ਼ਬਦ ਨਾਲ। ਮੈਂ ਰੋਜ਼ ਲਗਭਗ ਬੇਨਤੀ ਕਰਦਾ, ਉਹ ਗੁਰੂ ਦੇ ਸ਼ਬਦ ਨਾਲ, ਗੁਰੂ ਦੀ ਬਾਣੀ ਨਾਲ, ਗੁਰੂ ਦੇ ਉਪਦੇਸ਼ ਨੂੰ ਅਪਣਾਉਣ ਦੇ ਨਾਲ ਆਉਣੀ ਹੈ, ਇਕੱਲਾ ਪੜ੍ਹਨ ਸੁਣਨ ਦੇ ਨਾਲ ਵੀ ਨਹੀਂ ਜੇ ਆਉਣੀ। ਜੇ ਇਹਦੇ ਉਪਦੇਸ਼ ਨੂੰ ਅਪਣਾਵਾਂਗੇ ਜ਼ਿੰਦਗੀ ਦੇ ਵਿੱਚ, ਅਮਲ ਦੇ ਵਿੱਚ ਆਵੇਗਾ ਤੇ ਤਾਂ ਹੋ ਸਕਦਾ। ਆਪਾਂ ਗੁਰੂ ਸਾਹਿਬ ਦਾ ਬਚਨ ਰੋਜ਼ ਪੜ੍ਹਦੇ ਆ ਨਾ ਕਿ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਪਰ ਨਾਲ ਕਹਿੰਦੇ ਨੇ ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਜੇ ਸਾਡੀ ਮੱਤ, ਸਾਡਾ ਮਨ ਮਲੀਨ ਹੋ ਗਿਆ ਨਾ, ਤੇ ਉਸ ਨੇ ਸਤਿਗੁਰੂ ਜੀ ਕਹਿੰਦੇ ਨੇ ਇਹਦੇ ਨਾਲ ਸਤਿਗੁਰੂ ਦੇ ਸ਼ਬਦ ਦੇ ਨਾਲ ਉਹਨੇ ਸਾਫ਼ ਹੋਣਾ। ਭਰੀਐ ਮੱਤ, ਜੇ ਸਾਡੀ ਮੱਤ ਭਰ ਗਈ ਫਿਰ ਉਹ ਸਾਫ਼ ਹੋਣੀ ਹੈ ਅਕਾਲ ਪੁਰਖ ਜੀ ਦੀ ਕਿਰਪਾ, ਉਹਦੇ ਨਾਮ, ਉਹਦੇ ਸ਼ਬਦ ਦੇ ਨਾਲ, ਨਾਮ ਦੇ ਰੰਗ ਦੇ ਨਾਲ ਸਾਫ਼ ਹੋਣੀ, ਨਾਮ ਤੋਂ ਬਿਨਾਂ ਨਹੀਂ ਹੋ ਸਕਦੀ। ਤੇ ਫਿਰ ਜੇ ਕੋਈ ਭਰਮ ਦੇ ਵਿੱਚ ਭੁੱਲਿਆ ਹੋਇਆ ਤੀਰਥਾਂ ਦੇ ਉੱਤੇ ਤੁਰਿਆ ਫਿਰਦਾ ਹੈ ਤੇ ਬਣਿਆ ਬਾਹਰੀ ਤੌਰ ਦੇ ਉੱਤੇ ਭੇਖੀ ਹੈ, ਜਿਹਦੇ ਮੈਂ ਸ਼ੁਰੂ 'ਚ ਗੱਲ ਕੀਤੀ ਕਿ ਸਾਹਿਬ ਨੇ ਕਿਹਾ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਕਿ ਜਿਨ੍ਹਾਂ ਨੇ ਬਾਹਰੋਂ ਬੇਸ਼ੱਕ ਬੇਦਾਗ ਚਿੱਟੇ ਰੰਗ ਦੇ ਜਾਂ ਕਿਸੇ ਰੰਗ ਦੇ ਵੀ ਕਹਿ ਲਈ, ਚਲੋ ਸਾਹਿਬ ਨੇ ਇੱਥੇ ਇੱਕ ਉਦਾਹਰਨ ਦਿੱਤੀ ਹੈ ਰੰਗ ਦੀ, ਕਿਉਂਕਿ ਉਹ ਤਾਂ ਫਿਰ ਸਾਹਿਬ ਜੀ ਦੀ ਬਾਣੀ ਨੇ ਗੇਰੂਏ ਦੀ ਵੀ ਉਦਾਹਰਨ ਦਿੱਤੀ ਹੈ, ਭਗਵੇ ਸਾਹਿਬ ਨੇ ਬਹੁਤ ਆਪਣੀ ਬਾਣੀ 'ਚ ਉਦਾਹਰਨਾਂ ਦਿੱਤੀਆਂ ਨੇ। ਜਿਹੜੀ ਮੈਂ ਹੁਣੇ ਸਤਿਗੁਰੂ ਜੀ ਦਾ ਬਚਨ ਬੇਨਤੀ ਕਰ ਰਿਹਾ ਸਾਂ ਆਸਾ ਕੀ ਵਾਰ ਦੇ ਵਿੱਚੋਂ ਕਿ ਪੜ੍ਹ ਪੁਸਤਕ ਸੰਧਿਆ ਬਾਦੰਗ ਵਾਲੇ 'ਚ ਵੀ ਸਾਹਿਬ ਨੇ ਕਿਹਾ ਦੋਏ ਧੋਤੀ ਬਸਤਰ ਕਪਾਟੰ। ਤੇ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ ਸੂਈ ਰਾਗ ਦੇ ਵਿੱਚ ਕਿ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਜੇ ਬਾਹਰੀ ਤੌਰ ਦੇ ਉੱਤੇ ਬੇਦਾਗ ਤੂੰ ਜਿਹੜਾ ਹੈ ਧਰਮੀਆਂ ਵਾਲੇ ਵਸਤਰ ਪਾ ਵੀ ਲਵੇਂ, ਤੇਰਾ ਚਿੱਤ ਜੇ ਅੰਦਰ ਤੋਂ ਕਠੋਰ ਹੈ ਨਾ, ਤਾਂ ਉਹਦਾ ਲਾਭ ਕੋਈ ਨਹੀਂ ਹੈ। ਤਿਨ ਮੁਖ ਨਾਮ ਨਾ ਉਪਜੈ ਦੂਜੇ ਵਿਆਪੈ ਚੋਰ ਜੀਓ। ਜੇ ਉਹਨਾਂ ਦੇ ਮੁਖ ਦੇ ਵਿੱਚ ਨਾਮ ਨਹੀਂ, ਅੰਦਰ ਨਾਮ ਨਹੀਂ ਉਪਜਦਾ, ਤੇ ਸਾਹਿਬ ਜੀ ਕਹਿੰਦੇ ਉਹਨਾਂ ਦੀ ਹਾਲਤ ਜਿਹੜੀ ਹੈ ਚੋਰਾਂ ਦੇ ਵਾਂਗ ਹੈ। ਮੂਲ ਨਾ ਬੁੱਝੇ ਆਪਣਾ ਸੇ ਪਸ਼ੂਆ ਸੇ ਢੋਰ, ਮੂਲ ਨਾ ਬੁੱਝਣੇ ਆਪਣਾ ਸੇ ਪਸ਼ੂਆਂ ਸੇ ਢੋਰ ਜੀਓ। ਆਪਣਾ ਮੂਲ ਨਹੀਂ ਬੁੱਝਦੇ ਕਿ ਅਸੀਂ ਕੀ ਕਰਨ ਵਾਸਤੇ ਆਏ ਹਾਂ ਤੇ ਕੀ ਸੰਸਾਰ ਦੇ ਵਿੱਚ ਕਰ ਰਹੇ ਹਾਂ। ਸਾਹਿਬ ਜੀ ਕਹਿੰਦੇ ਫਿਰ ਤੁਹਾਡੀ ਹਾਲਤ ਤਾਂ ਪਸ਼ੂਆਂ ਵਰਗੀ ਹੈ। ਪਸ਼ੂ ਨੂੰ ਵੀ ਇਸ ਗੱਲ ਦਾ ਗਿਆਤ ਨਹੀਂ ਨਾ ਹੁੰਦਾ ਕਿ ਮੈਂ ਸੰਸਾਰ ਤੇ ਕੀ ਕਰਨਾ। ਦੋ ਕੰਮ ਉਹਦੇ ਬਹੁਤਾਤ ਵਿੱਚ ਹੁੰਦੇ ਨੇ, ਖਾ ਪੀ ਲੈਣਾ ਤੇ ਆਪਣੀ ਜਾਨ ਦੀ ਸੁਰੱਖਿਆ ਕਰਨੀ ਬਸ। ਤੇ ਜੇ ਸਾਡੇ ਵਾਂਗ ਮਨੁੱਖ ਵੀ ਇਹੋ ਕੰਮ ਹੀ ਕਰੀ ਜਾਵੇ ਕਿ ਦੁਨੀਆ ਦਾ ਖਾਣਾ ਪੀਣਾ, ਹੱਸਣਾ ਸੌਣਾ ਸਭ ਕੁਝ ਕਰ ਲਿਆ, ਤੇ ਫਿਰ ਜਿਹੜਾ ਹੈ ਸਾਹਿਬ ਕਹਿੰਦੇ ਤੇਰੇ ਵਿੱਚ ਤੇ ਉਹਨਾਂ ਦੇ ਵਿੱਚ ਅੰਤਰ ਕੀ ਰਹਿ ਗਿਆ ਭਲਾ।
ਕਿ ਮੂਲ ਨਾ ਬੁੱਝਣ ਆਪਣਾ ਸੇ ਪਸ਼ੂਆਂ ਸੇ ਢੋਰ ਜੀਓ। ਇਹੋ ਜਿਹੇ ਜਿਹੜੇ ਬਾਹਰੀ ਤੌਰ ਤੇ ਬਣੇ ਹੋਏ ਧਰਮੀ ਨੇ, ਸਾਹਿਬ ਜੀ ਕਹਿੰਦੇ ਪਸ਼ੂ ਦੀ ਨਿਆਈ। ਤੇ ਬਾਬਾ ਜੀ ਕਹਿ ਰਹੇ ਨੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਭਰਮੇ ਭੂਲਾ ਸਭ ਤੀਰਥ ਗਹਿ, ਉਹ ਤਪਾ ਕੈਸੇ ਪਰਮ ਗਤ ਲਹੈ। ਇਹੋ ਜਿਹਾ ਤਪਾ ਸਾਹਿਬ ਜੀ ਕਹਿੰਦੇ ਬਾਹਰੀ ਤੌਰ ਤੇ ਬਣਿਆ ਹੋਇਆ ਨਾ, ਉਹ ਜਿੰਨੇ ਮਰਜ਼ੀ ਤੀਰਥਾਂ ਦੇ ਇਸ਼ਨਾਨ ਕਰ ਲਵੇ, ਉਸ ਨੂੰ ਪਰਮ ਗਤ ਦੀ ਉੱਚੀ ਅਵਸਥਾ ਦੀ ਪ੍ਰਾਪਤੀ ਨਹੀਂ ਹੋ ਸਕਦੀ ਜੀ। ਫਿਰ ਅੱਗੇ ਸਾਹਿਬ ਨੇ ਕਿਹਾ ਜੀ ਗੁਰ ਪ੍ਰਸਾਦੀ ਕੋ ਸੱਚ ਕਮਾਵੇ ਨਾਨਕ ਸੋ ਤਪਾ ਮੁਖ ਅੰਤਰ ਪਾਵੇ। ਸਾਹਿਬ ਜੀ ਕਹਿੰਦੇ ਗੁਰ ਪ੍ਰਸਾਦੀ ਕਿ ਗੁਰੂ ਦੀ ਕਿਰਪਾ ਦੇ ਨਾਲ ਨਾ ਕੋਈ ਜਿਹੜਾ ਹੈ ਵਿਰਲਾ ਸੱਚ ਕਮਾ ਲਵੇ, ਸੱਚੇ ਨਾਮ ਦੀ ਕਮਾਈ ਕਰ ਲਵੇ, ਸੱਚੇ ਨਾਮ ਦੇ ਨਾਲ ਜੁੜ ਜਾਵੇ, ਸ਼ਬਦ ਦੇ ਉਪਦੇਸ਼ ਨੂੰ ਹਿਰਦੇ 'ਚ ਧਾਰਨ ਕਰਕੇ ਉਹਦੇ ਅਨੁਸਾਰ ਜੀਵਨ ਬਣਾਉਣ ਲੱਗ ਪਵੇ ਤਾਂ। ਪਰ ਇਹ ਹੁੰਦਾ ਤਾਂ ਹੈ ਜੇ ਕੋਈ ਗੁਰੂ ਦੀ ਸ਼ਰਨ ਲਵੇਗਾ, ਗੁਰੂ ਦੇ ਸ਼ਬਦ ਦਾ ਉਪਦੇਸ਼ ਸੁਣੇਗਾ, ਹਿਰਦੇ ਦੇ ਵਿੱਚ ਧਾਰਨ ਕਰਕੇ ਉਸ ਦੇ ਉੱਤੇ ਅਮਲ ਕਰਨਾ ਸ਼ੁਰੂ ਕਰੇਗਾ ਤੇ ਫਿਰ ਸਾਹਿਬ ਕਹਿੰਦੇ ਨੇ ਸੋ ਤਪਾ। ਮੈਂ ਤਪੇ ਦਾ ਅਰਥ ਕੀਤਾ ਸੀ ਜੀ ਸ਼ੁਰੂ ਵਿੱਚ ਸਾਧ ਸੰਤ ਜਿਹੜਾ ਬਾਹਰੀ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਬਣਿਆ ਹੋਇਆ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਵਾਸਤੇ ਵੀ ਜਨਮ ਸਾਖੀਆਂ ਨੇ ਤਪਾ ਲਫ਼ਜ਼ ਵਰਤਿਆ। ਇਹਦਾ ਭਾਵ ਜਿਹੜਾ ਹੈ ਆਪਾਂ ਕੇਵਲ ਇਹੀ ਲੈਣਾ ਹੈ ਕਿ ਇਹਦਾ ਅਰਥ ਉਹ ਜਿਹੜਾ ਧਰਮੀ ਇਨਸਾਨ ਜਿਹੜਾ ਬਾਹਰੀ ਤੌਰ ਦੇ ਉੱਤੇ ਇਹੋ ਜਿਹੀ ਵੇਸ਼ਭੂਸ਼ਾ ਉਸਨੇ ਆਪਣੇ ਤਨ ਤੇ ਧਾਰਨ ਕੀਤੀ ਹੋਈ ਹੈ ਕਿ ਉਸਨੂੰ ਵੇਖਣ ਵਾਲੇ ਕਹਿਣ ਕਿ ਇਹ ਬੰਦਾ ਧਰਮੀ ਹੈ। ਹਾਂ, ਉਹਦੇ ਅੰਦਰ ਕੀ ਹੈ, ਸੱਚ ਹੈ ਜਾਂ ਝੂਠ ਹੈ, ਉਹ ਗੱਲ ਬਾਅਦ ਦੀ ਹੈ। ਫਿਰ ਸੋ ਤਪਾ ਸਾਹਿਬ ਜੀ ਕਹਿੰਦੇ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਵਿੱਚ ਜੁੜਿਆ ਹੋਇਆ ਸੱਚ ਦੀ ਕਮਾਈ ਕਰਦਾ ਹੈ, ਸੋ ਤਪਾ ਮੁਖ ਅੰਤਰ ਪਾਵੈ, ਉਹ ਜਿਹੜਾ ਤਪਾ ਹੈ ਅੰਦਰਲੀ ਮੁਕਤੀ। ਕਿਉਂਕਿ ਦੋ ਤਿੰਨ ਸ਼ਲੋਕ ਪਿੱਛੇ ਆਏ ਨੇ ਜਿਨ੍ਹਾਂ 'ਚ ਇਸੇ ਚੀਜ਼ ਦੀ ਗੱਲ ਚੱਲਦੀ ਪਈ ਹੈ, ਜੀਵਨ ਮੁਕਤ। ਤੇ ਜਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਮੁਕਤ ਹੋਣ ਦੀ ਗੱਲ ਕੀਤੀ, ਇਹਦਾ ਵੀ ਭਾਵ ਹੈ ਮੋਖ ਅੰਤਰ, ਅੰਤਰ ਦਾ ਜਿਹੜਾ ਮੋਖ ਹੈ, ਅੰਦਰ ਦਾ ਮੋਕਸ਼, ਅੰਦਰ ਦੀ ਮੁਕਤੀ, ਤੇ ਉਹਦਾ ਭਾਵ ਹੈ ਜੀਵਨ ਮੁਕਤ ਹੋ ਜਾਣਾ, ਜਿਹੜਾ ਸਾਰੀਆਂ ਚੀਜ਼ਾਂ ਦੇ ਵਿਕਾਰ ਤੋਂ, ਮਾਇਆ ਦੇ ਖਲਜਗਨ ਤੋਂ, ਮਾਇਆ ਵਾਲੀ ਪਕੜ ਤੋਂ ਬਾਹਰ ਚਲੇ ਜਾਂਦਾ, ਉਸ ਨੂੰ ਜੀਵਨ ਮੁਕਤ ਜਾਂ ਮੋਖ ਅੰਤਰ ਆਖਿਆ ਸਾਹਿਬ ਨੇ। ਇੱਕ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਸ਼ਲੋਕ ਆਉਂਦਾ ਹੈ ਨਾ ਆਸਾ ਕੀ ਵਾਰ ਦੇ ਵਿੱਚ ਵੀ, ਉਹਦੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸੇ ਗੱਲ ਨੂੰ ਸਮਝਾਇਆ ਹੈ ਨਾ, ਤੇਰ੍ਹਵਾਂ ਸ਼ਲੋਕ ਹੈ ਜਿਹੜਾ, ਕਿ ਜਿਹੜਾ ਉਹਦੀ ਸਾਰੀਆਂ ਸਤਿਗੁਰੂ ਜੀ ਨੇ ਗੱਲ ਕਰਕੇ ਇਹਨਾਂ ਦੀ, ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਮੁਖ ਅੰਤਰ ਉਸੇ ਨੂੰ ਪ੍ਰਾਪਤ ਹੁੰਦਾ ਹੈ ਜਿਹੜਾ ਨਾਮ ਦੇ ਨਾਲ ਜੁੜਦਾ। ਜਿਹਦੇ ਸਤਿਗੁਰੂ ਜੀ ਨੇ ਚਾਰਾਂ ਯੁੱਗਾਂ ਦੀ ਗੱਲ ਕੀਤੀ ਹੈ, ਉਹਨਾਂ ਨੇ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹੋ, ਉਹ ਸਾਰਾ ਕੁਝ ਕਹਿ ਕਰਕੇ ਸਤਿਗੁਰੂ ਜੀ ਨੇ ਕਿਹਾ ਮੁਖ ਅੰਤਰ ਉਸੇ ਨੂੰ ਪ੍ਰਾਪਤ ਹੁੰਦਾ ਹੈ ਜਿਹੜਾ ਗੁਰੂ ਦੇ ਸ਼ਬਦ ਦੇ ਨਾਲ ਜੁੜਦਾ। ਇਸ ਕਰਕੇ ਸਤਿਗੁਰੂ ਜੀ ਇੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਸੱਚ ਨੂੰ ਕਮਾਉਣ ਵਾਲਾ ਹੋ ਜਾਂਦਾ ਹੈ ਨਾ, ਨਾਨਕ ਸੋ ਤਪਾ, ਉਹੀ ਅਸਲ ਦੇ ਵਿੱਚ ਸਾਧ ਹੈ, ਉਸੇ ਦਾ ਭੇਖ ਬਣਾਇਆ, ਧਰਮ ਧਾਰਨ ਕੀਤਾ ਇਸ ਪੱਖ ਦੇ ਉੱਤੋਂ ਉਸੇ ਨੂੰ ਹੀ ਪ੍ਰਾਪਤੀ ਹੈ ਤੇ ਉਸੇ ਨੂੰ ਮੋਖ ਅੰਤਰ ਦੀ, ਅੰਦਰ ਦੀ ਮੁਕਤੀ ਵਿਕਾਰਾਂ ਵਾਲੇ ਪਾਸੇ ਤੋਂ ਪ੍ਰਾਪਤ ਹੁੰਦੀ ਹੈ ਜੀ, ਉਸ ਤੋਂ ਬਿਨਾਂ ਪ੍ਰਾਪਤ ਨਹੀਂ ਹੋ ਸਕਦੀ। ਜਿਹਦੇ ਤੇ ਗੁਰੂ ਕਿਰਪਾ ਕਰ ਦੇਵੇ ਤੇ ਗੁਰੂ ਨੇ ਕੀ ਕਿਰਪਾ ਕਰਨੀ ਹੈ ਜੀ, ਉਹਨੇ ਇਹਨੂੰ ਜਿਹੜਾ ਹੈ ਸ਼ਬਦ ਦੀ ਦਾਤ ਬਖਸ਼ਿਸ਼ ਕਰਨੀ। ਮੈਂ ਜਿਹੜੀ ਅਸ਼ਟਪਦੀ ਦੀ ਉਦਾਹਰਨ ਸ਼ੁਰੂ ਚ ਦਿੱਤੀ ਸੀ ਟੂਕ ਮਾਤਰ ਕਿ ਪਾਠ ਪੜ੍ਹਿਓ ਔਰ ਵੇਦ ਵਿਚਾਰੋ, ਸਾਹਿਬ ਨੇ ਹੀ ਕਿਹਾ ਨਾ, ਹਾਰ ਪਰਿਓ ਸੁਆਮੀ ਕੈ ਦੁਆਰੇ ਦੀਜੈ ਬੁੱਧ ਬਬੇਕਾ, ਕਿ ਮੈਨੂੰ ਬਬੇਕ ਬੁੱਧੀ ਦੀ ਕਿਰਪਾ ਕਰ। ਤੇ ਬਬੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਸਤਿਗੁਰੂ ਦੇ ਕੋਲੋਂ ਹੀ ਜਿਹੜੀ ਹੈ ਬਬੇਕ ਬੁੱਧ ਦੀ ਪ੍ਰਾਪਤੀ ਹੁੰਦੀ ਹੈ ਤੇ ਫਿਰ ਚੰਗੇ ਤੇ ਮਾੜੇ ਦਾ ਫਰਕ ਸਮਝ ਆ ਜਾਂਦਾ। ਫਿਰ ਤੀਰਥਾਂ ਤੇ ਨਹਾਉਣ ਦੀ ਉਸ ਨੂੰ ਜਿਹੜੀ ਹੈ ਲੋੜ ਨਹੀਂ ਪੈਂਦੀ। ਫਿਰ ਉਹ ਅੰਦਰ ਦੇ ਤੀਰਥ ਦੇ ਉੱਤੇ ਇਸ਼ਨਾਨ ਕਰਦਾ ਹੋਇਆ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਉਸ ਪਾਸੇ ਜੁੜ ਜਾਂਦਾ। ਉਸ ਤਪੇ ਨੂੰ ਸਾਹਿਬ ਨੇ ਕਿਹਾ ਫਿਰ ਮੁਖ ਅੰਤਰ ਹੈ। ਤੇ ਜਿਹੜਾ ਝੂਠ ਕਮਾਉਂਦਾ ਹੈ, ਮਾਇਆ ਨੂੰ ਫਿਰੈ ਤਪਾ ਸਦਾਵੇ, ਫਿਰ ਸਾਹਿਬ ਜੀ ਕਹਿੰਦੇ ਉਹ ਤੇ ਨਿਰੋਲ ਤੇ ਨਿਰੋਲ ਜਿਹੜਾ ਹੈ ਭਰਮ ਦੇ ਵਿੱਚ ਪਿਆ ਹੋਇਆ, ਉਸ ਨੂੰ ਪ੍ਰਾਪਤੀ ਨਹੀਂ ਹੁੰਦੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਓ ਹੁਣ ਦਾਸ ਤੋਂ ਉਪਰੰਤ ਭਾਈ ਗੁਰਪ੍ਰੀਤ ਸਿੰਘ ਜੀ ਦਾ ਕੀਰਤਨੀ ਜਥਾ ਆਪ ਨੂੰ ਕੀਰਤਨ ਨਾਲ ਜੋੜਨਗੇ। ਆਓ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।